ਮੈਂ ਨਾਗਰੇ ਨੂੰ ਪੁੱਛਣਾ ਚਾਹਣਾ, ਓਏ ਨਾਗਰਿਆ, ਤੂੰ ਕੀ ਕੀਤਾ ਯਾਰ? ਤੂੰ ਕੱਲ ਉੱਠ ਕੇ ਬੋਲਣ ਲੱਗਿਆ ਵੀ ਐ ਨਾ ਬੋਲ, ਉਹ ਬੋਲਿਆ ਜਾਊਗਾ ਤੇ ਜੁਰਤ ਵਾਲਾ ਬੰਦਾ ਹੀ ਬੋਲਦਾ ਹੁੰਦਾ ਐਵੇਂ। ਜਦੋਂ ਸਾਹਮਣੇ ਕੋਈ ਲੀਡਰ ਬੈਠੇ ਹੋਣ ਨਾ, ਸ਼੍ਰੇਣੀ ਬੈਠੀ ਹੋਵੇ ਲੀਡਰਾਂ ਦੀ, ਉਹ ਵੀ ਕਾਂਗਰਸੀਆਂ ਦੀ, ਤੇ ਉੱਥੇ ਕੋਈ ਬੰਦਾ ਸਟੇਜ ਤੋਂ ਜਦੋਂ ਬੋਲਦਾ ਤਾਂ ਫਿਰ ਜੁਰਤ ਵਾਲਾ ਬੋਲਦਾ, ਜਿਗਰੇ ਵਾਲਾ ਬੋਲਦਾ। ਐ ਜਣੇ ਖਣੇ ਦੀਆਂ ਲੱਤਾਂ ਕੰਬ ਜਾਂਦੀਆਂ ਨੇ, ਬੋਲਿਆ ਨਹੀਂ ਜਾਂਦਾ। ਤੇ ਕਈ ਇੱਥੇ ਪੇਜਾਂ ਵਾਲੇ, ਕਈ ਇੱਥੇ ਕਾਂਗਰਸੀ ਕਹਿ ਜਾਂਦਾ ਲੱਖੇ ਤੋਂ ਮਾਈਕ ਖੋਹ ਲਿਆ। ਓਏ ਕਾਂਗਰਸੀਓ, ਓਏ ਪੇਜਾਂ ਵਾਲਿਓ, ਓਏ congress ਤੁਹਾਡੇ ਤੋਂ ਤੁਹਾਡਾ punjab ਹੀ ਖੋਹ ਕੇ ਲੈ ਗਈ, ਉਦੋਂ ਤੁਸੀਂ ਕਿੱਥੇ ਸੀ? ਜਿਹੜੇ ਬੰਦੇ ਤੁਹਾਡੇ ਤੋਂ ਤੁਹਾਡੇ ਹੱਕ ਖੋਹ ਕੇ ਲੈ ਗਏ, ਓਏ ਉਦੋਂ ਤੁਸੀਂ ਕਿੱਥੇ ਸੀ? ਕੱਲਾ ਮਾਈਕ ਦਿਖੀ ਜਾਂਦਾ ਹੈ। ਉਹ ਤੁਹਾਡਾ punjab ਖੋਹ ਲਿਆ, ਓਏ ਤੁਹਾਡੇ ਸਾਰੇ ਡੈਮਾਂ ਦੇ ਅਧਿਕਾਰ ਖੋਹ ਲਏ, ਤੁਹਾਡੀ ਜ਼ਬਾਨੀ ਖੋਹ ਲਈ, ਇੱਥੇ ਨਸ਼ਾ ਪ੍ਰਮੋਟ ਕਰਤਾ, ਤੁਹਾਡੇ ਸਾਰੇ ਹੱਕ ਦਿੱਲੀ ਨੂੰ ਦੇਤੇ। ਓਏ ਉਦੋਂ ਤੁਸੀਂ ਕਿੱਥੇ ਸੀ ਬਾਈ? ਉਦੋਂ ਕਿਉਂ ਨਹੀਂ ਬੋਲਦੇ? ਸਾਡੇ ਅਕਾਲ ਤਖਤ ਸਾਹਿਬ ਤੇ ਟੈਂਕ ਚਾੜ੍ਹੇ, ਉਹ ਕਿਉਂ ਨਹੀਂ ਦਿਖਦੇ ਬਈ? ਛੋਟੇ ਛੋਟੇ ਮਾਸੂਮ ਬੱਚੇ congress ਨੇ ਸ਼ਹੀਦ ਕਰਤੇ ਸਾਡੇ, ਟੋਹ ਟੋਹ ਕੇ ਸਾਡੇ ਮੁੰਡੇ ਮਾਰੇ ਗਏ, ਝੂਠੇ ਮੁਕਾਬਲੇ ਬਣਾਏ ਗਏ, ਉਹੀ congress ਹੈ। ਨਾਗਰਾ ਕਹਿੰਦਾ ਅਸੀਂ ਉਦੋਂ ਬੋਲਦੇ ਰਹੇ ਹਾਂ। ਉਹ ਜੇ ਬੋਲਦੇ ਹੁੰਦੇ ਤਾਂ ਅੱਜ ਤੁਸੀਂ congress 'ਚ ਨਹੀਂ ਹੋਣਾ ਸੀ। ਜੇ ਇੰਨੀ ਫਿਕਰ ਹੁੰਦੀ punjab ਦੀ ਤੇ ਆ ਸਿਰ ਤੇ ਬੰਨ੍ਹੀ ਪੱਗ ਦੀ, ਤੇ ਅੱਜ congress ਲਈ ਵੋਟਾਂ ਨਹੀਂ ਮੰਗਦੇ ਫਿਰ।